ਅੱਜ ਆਪਾਂ ਬਣਾਵਾਂਗੇ ਜੀ ਬਰੈਡ ਪੀਜ਼ਾ। ਬਹੁਤ ਘੈਂਟ ਬਣਦਾ ਤੇ ਬਹੁਤ ਘੱਟ ਟਾਈਮ 'ਚ ਬਣਦਾ ਤੇ ਬੱਚਿਆਂ ਨੂੰ ਬੜਾ ਪਸੰਦ ਆਉਂਦਾ। ਤੇ ਆਜੋ ਆਪਾਂ ਇਹਦੀ ਕਰਦੇ ਹਾਂ ਤਿਆਰੀ। ਆ ਦੇਖੋ, ਪੂਰਾ ਘੈਂਟ ਬਣਿਆ। ਤੇ ਸਟਾਰਟਿੰਗ ਦੇ ਵਿੱਚ ਆਪਾਂ ਸ਼ੁਰੂ 'ਚ ਲੈਣੇ ਜੀ ਦੋ ਬ੍ਰੈਡ, ਜਿੰਨੇ ਮਰਜ਼ੀ ਬਣਾ ਸਕਦੇ ਹੋ ਤੁਸੀਂ। ਮੈਂ ਦੋ ਬ੍ਰੈਡਾਂ ਦਾ ਬਣਾ ਰਿਹਾ ਤੇ ਆਹ ਸਵੀਟ ਚਿੱਲੀ ਸੌਸ ਮੈਂ ਪਾ ਰਿਹਾ। ਤੁਸੀਂ ਇਹਦੀ ਥਾਂ ਤੇ ਮੋਇਨੀ ਪਾ ਸਕਦੇ ਹੋ ਤੇ ਕੋਈ ਵੀ ਸੌਸਾਂ ਲਾ ਸਕਦੇ ਹੋ ਜੋ ਤੁਹਾਨੂੰ ਪਸੰਦ ਨੇ। ਮੇਰੇ ਕੋਲ ਜੋ ਅਵੇਲੇਬਲ ਹੈਗੀ ਮੈਂ ਉਹ ਲਾਤੀ ਤੇ ਇਹ ਸਵੀਟ ਚਿੱਲੀ ਸੌਸ ਹੈਗੀ ਮੈਂ ਇਹ ਪਾਤੀ ਤੇ ਆਹ ਚੀਜ਼ ਦੀ ਸਲਾਈਸ ਪਾਤੀ। ਇਹ ਚੀਜ਼ ਸਲਾਈਸ ਬਾਜ਼ਾਰਾਂ ਦੇ ਵਿੱਚੋਂ ਆਮ ਹੀ ਮਿਲ ਜਾਂਦਾ ਹੈਗਾ ਤੇ ਇਹ ਜ਼ਿਆਦਾਤਰ ਬਰਗਰ ਵਗੈਰਾ ਦੇ ਹੋਰ ਦੇ ਉੱਤੇ ਕੰਮ ਆਉਂਦਾ ਗਾ ਤੇ ਇਹ ਬੱਚਿਆਂ ਨੂੰ ਬੜਾ ਪਸੰਦ ਹੈਗਾ। ਜਦੋਂ ਵੀ ਕਿਤੇ ਆਪਾਂ ਡੀਮ ਉੱਥੇ ਜਾਂਦੇ ਹੈਗੇ ਕੇ ਐਫ ਸੀ ਵਗੈਰਾ 'ਚ, ਉਹ ਕਹਿੰਦੇ ਹੈਗੇ ਚੀਜ਼ ਵਾਲਾ ਬਣਾਉਣਾ ਜੀ ਕਿ ਬੱਚਿਆਂ ਵਾਸਤੇ ਬਣਾਉਣਾ, ਤਾਂ ਚੀਜ਼ ਵਾਲਾ ਬਣਾ ਦਿੰਦੇ ਆ। ਤੇ ਆਹ ਦੇਖੋ ਜੀ, ਇੰਨਾ ਘੈਂਟ ਘੈਂਟ ਬਣ ਜੂ ਇਹਦੇ ਨਾਲ ਤੇ ਪੂਰੀ ਘੈਂਟ ਗੱਲਬਾਤ ਬਣ ਜੂਗੀ ਤੇ ਬੱਚਿਆਂ ਨੂੰ ਇਹ ਬੜਾ ਪਸੰਦ ਆਉਂਦਾ। ਉਸ ਤੋਂ ਬਾਅਦ ਆਪਾਂ ਜੀ ਟਮਾਟਰ ਲਾ ਰਹੇ ਹਾਂ ਤੇ ਤੁਸੀਂ ਇਸ ਦੀ ਥਾਂ ਤੇ ਕੋਈ ਵੀ ਵੈਜੀਸ ਯੂਜ਼ ਕਰ ਸਕਦੇ ਹੋ, ਕੋਈ ਵੀ ਸਬਜ਼ੀਆਂ ਯੂਜ਼ ਕਰ ਸਕਦੇ ਹੋ ਜੋ ਤੁਹਾਨੂੰ ਪਸੰਦ ਨੇ। ਤੇ ਸਬਜ਼ੀਆਂ ਜੇ ਤੁਹਾਨੂੰ ਥੋੜ੍ਹੀਆਂ ਕੱਚੀਆਂ ਲੱਗਦੀਆਂ ਤਾਂ ਤੁਸੀਂ ਪਹਿਲਾਂ ਤੜਕਾ ਮਾਰ ਲਿਓ ਸਬਜ਼ੀ ਦਾ ਪੋਲਾ ਜਿਹਾ ਕਰਕੇ, ਉਵੇਂ ਵੀ ਕਰ ਸਕਦੇ ਹੋ। ਉਵੇਂ ਜਿਵੇਂ ਆ ਸਵੀਟ ਕੋਰਨ ਤੇ ਥੋੜ੍ਹੀਆਂ ਜਿਹੀਆਂ ਗਾਜਰਾਂ ਪਾਤੀਆਂ ਇਹਦੇ ਵਿੱਚ ਜੀ ਮੈਂ। ਤੇ ਤੁਸੀਂ ਇਹਦੇ ਵਿੱਚ ਪੱਤਾ ਗੋਭੀ ਵੀ ਐਡ ਕਰ ਸਕਦੇ ਹੋ, ਖੀਰੇ ਵੀ ਐਡ ਕਰ ਸਕਦੇ ਹੋ, ਚਿੱਲੀ ਫਲੈਕਸ ਹੋ ਗਏ ਜੀ, ਮਿਰਚਾਂ ਦੇ ਬੀਜ ਤੇ ਉਦੋਂ ਬਾਅਦ ਔਰਗੈਨੋ ਜਿਹੜੀ ਪੀਜ਼ੇ ਦੇ ਉੱਤੇ ਸਪੈਸ਼ਲੀ ਪੈਂਦੀ ਹੈਗੀ ਤੇ ਇਹ ਬਹੁਤ ਪਸੰਦ ਆਉਂਦੀ ਹੈ ਚੀਜ਼ ਪੀਜ਼ੇ ਦੇ ਉੱਤੇ। ਤੇ ਫਿਰ ਮੈਂ ਇਹ ਜਿਹੜੀ ਸਵੀਟ ਚਿੱਲੀ ਸੌਸ ਹੈਗੀ ਇਹ ਫਿਰ ਇੱਕ ਵਾਰੀ ਯੂਜ਼ ਕਰ ਰਿਹਾ ਹਾਂ ਤੇ ਇਹਦੇ ਨਾਲ ਬੜੀ ਘੈਂਟ ਬਣ ਜੂਗੀ। ਤੇ ਆਹ ਦੇਖੋ ਜੀ, ਤੇ ਇਹ ਇਹਦਾ ਮੂੰਹ ਥੋੜ੍ਹਾ ਜਿਹਾ ਘੱਟ ਖੁੱਲ੍ਹਾ ਜੀ, ਹੁਣ ਮੈਂ ਦੁਬਾਰਾ ਖੋਲ੍ਹ ਕੇ ਮੂੰਹ ਪਤਾ ਤੇ ਬੜੀ ਘੈਂਟ ਚੀਜ਼ ਬਣੀ ਆ। ਆਹ ਲਓ, ਤੇ ਦੇਖੋ ਜੀ ਆਪਣਾ ਇਹ ਤਿਆਰ ਆ। ਤੇ ਹੁਣ ਫਿਰ ਉੱਤੇ ਡੈਕੋਰੇਸ਼ਨ ਦੇ ਵਾਸਤੇ ਤੁਸੀਂ ਪੂਰੀ ਸਲਾਈਸ ਵੀ ਪਾ ਸਕਦੇ ਹੋ ਤੇ ਪਰ ਮੈਂ ਇਹਨੂੰ ਕੱਟ ਕੇ ਪਾਉਂਗਾ, ਉਹਦੇ ਨਾਲ ਕੀ ਹੈਗਾ ਕਿ ਹੋਰ ਵੀ ਘੈਂਟ ਗੱਲਬਾਤ ਲੱਗੂਗੀ। ਆ ਦੇਖੋ, ਬਹੁਤ ਸੋਹਣਾ ਲੱਗੂਗਾ। ਤੇ ਹੁਣ ਆਪਾਂ ਕਰਦੇ ਹਾਂ ਕੜਾਹੀ 'ਚ ਨਮਕ ਪਾ ਲਿਆ ਕਿ ਕੜਾਹੀ ਮੱਚੇ ਨਾ, ਤੇ ਇਹਨੂੰ ਕਰ ਲੈਣਾ ਗਰਮ। ਠੀਕ ਹੈ ਜੀ, ਇਸ ਤਰ੍ਹਾਂ ਗਰਮ ਕਰ ਲੈਣਾ ਤੇ ਵਿੱਚ ਕੋਈ ਕੌਲੀ ਵਗੈਰਾ ਕੋਈ ਵੀ ਰੱਖ ਲੈਣੀ ਆ ਜਿਹਦੇ ਉੱਤੇ ਆਪਾਂ ਇਸ ਤਰ੍ਹਾਂ ਪਲੇਟ ਰੱਖ ਲਈਏ ਤੇ ਨਾਲ ਨਾਲ ਆਪਣਾ ਪੀਜ਼ਾ ਬਣ ਜੇ। ਇਹਦੇ 'ਚ ਤੁਸੀਂ ਦੂਜਾ ਪੀਜ਼ਾ ਵੀ ਬਣਾ ਸਕਦੇ ਹੋ। ਇਹ ਹੋ ਗਿਆ ਗਰਮ ਤੇ ਹੁਣ ਆਪਾਂ ਦੋਨੇ ਜਿਹੜੇ ਆਪਣੇ ਬ੍ਰੈਡ ਪੀਜ਼ਾ ਨੇ ਆਪਾਂ ਇਹਦੇ ਉੱਤੇ ਰੱਖ ਦਿੰਦੇ ਹੈਗੇ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਇਹਨੂੰ ਸੇਕਾ ਲਵਾਉਣਾ ਪੰਜ ਤੋਂ ਦਸ ਮਿੰਟਾਂ ਤੱਕ। ਫੁੱਲ ਸੇਕਾ ਲਵਾ ਦਿਓ ਇੱਕ ਵਾਰੀ। ਫੁੱਲ ਸੇਕੇ ਤੋਂ ਬਾਅਦ ਪੰਜ ਤੋਂ ਦਸ ਮਿੰਟਾਂ ਬਾਅਦ ਤਿਆਰ ਹੋ ਜਾਣਗੇ। ਦੇਖੋ ਕਿੰਨਾ ਘੈਂਟ ਬਣ ਗਿਆ। ਤੇ ਹੁਣ ਇਹਦੀ ਵਾਰੀ ਹੈ ਜੀ ਆਪਾਂ ਇਹਨੂੰ ਖਾਣ ਦੀ। ਠੀਕ ਹੈ ਜੀ, ਤਿਆਰ ਹੋ ਗਿਆ, ਫੁੱਲ ਤਿਆਰ ਹੋ ਗਿਆ ਇਹ। ਪੰਜ ਤੋਂ ਦਸ ਮਿੰਟ ਇਹਨੂੰ ਰੱਖਣਾ ਜਦੋਂ ਤੱਕ ਤੁਸੀਂ ਚੀਜ਼ ਮੈਲਟ ਨਹੀਂ ਹੁੰਦਾ ਤੇ ਸਬਜ਼ੀਆਂ ਵੀ ਆਪਣੀਆਂ ਪੋਲੀਆਂ ਪੈ ਜਾਣਗੀਆਂ। ਦੇਖੋ ਜੀ, ਪੂਰਾ ਰੈਡੀ ਹੋ ਗਿਆ, ਪੂਰੀ ਘੈਂਟ ਗੱਲਬਾਤ ਬਣ ਗਈ। ਦੇਖਣ 'ਚ ਵੀ ਬੜਾ ਸੋਹਣਾ ਲੱਗਦਾ ਹੈਗਾ ਤੇ ਖਾਣ 'ਚ ਤਾਂ ਉਦੋਂ ਵੱਧ ਟੇਸਟੀ ਹੈਗਾ। ਤੇ ਜੇਕਰ ਹੁਣ ਤੱਕ ਤੁਸੀਂ ਸਾਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ ਜੀ, ਇਹੋ ਜਿਹੀਆਂ ਵੀਡੀਓ ਮੈਂ ਪਾਉਂਦਾ ਰਹੂੰਗਾ। ਆਹ ਲਓ ਜੀ, ਦੇਖੋ ਕਿੰਨੀ ਘੈਂਟ ਗੱਲਬਾਤ ਲੱਗਦੀ ਹੈਗੀ ਤੇ ਬੱਚਿਆਂ ਨੂੰ ਤੁਸੀਂ ਇਹ ਬੜੇ ਸੌਖੇ ਤਰੀਕੇ ਨਾਲ ਬਣਾ ਸਕਦੇ ਹੋਗੇ ਤੇ ਬੜਾ ਘੈਂਟ ਬਣਦਾ ਗਾ। ਇਸ 'ਚ ਸਵੀਟ ਹੋਰ ਸੌਸਾਂ ਵੀ ਐਡ ਕਰ ਸਕਦੇ ਹਾਂ ਆਪਾਂ, ਮਾਇਨੀ ਸੌਸ ਵਗੈਰਾ, ਤੇ ਇਹ ਬੜਾ ਪਸੰਦ ਆ ਜੀ।